ਆਪਾਂ ਅੱਜ ਗੱਲ ਕਰਨ ਲੱਗੇ ਹਾਂ ਦਿਲਜੀਤ ਦੋਸਾਂਝ ਦੀ। ਅੱਜ ਕੱਲ੍ਹ ਉਹ ਬਹੁਤ ਵੱਡੀ ਚਰਚਾ ਦੇ ਵਿੱਚ ਹੈ, ਪਰ ਅਕਸਰ ਹੀ ਅਸੀਂ ਉਸ ਨੂੰ ਦੇਖਦੇ ਹਾਂ, ਜਦੋਂ ਵੀ ਉਹਦਾ ਕਿਤੇ ਕੰਸਰਟ ਹੋਣਾ ਹੋਵੇ, ਉਸ ਦਾ ਕਿਤੇ ਵੀ ਭਾਰਤ ਵਿੱਚ ਜਾਂ ਬਾਹਰ ਪ੍ਰੋਗਰਾਮ ਹੋਣਾ ਹੋਵੇ, ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਲਗਾਤਾਰ ਜੁੜੀਆਂ ਰਹਿੰਦੀਆਂ। ਸ਼ਾਇਦ ਸਾਨੂੰ ਕੋਈ ਖੇਤਰੀ ਪੱਧਰ ਦਾ ਵਿਅਕਤੀ ਇੰਨੀ ਉਚਾਈ ਤੇ ਜਾਂਦਾ ਦੇਖ ਕੇ ਕਈ ਕਿਸਮ ਦੀ ਸਮੱਸਿਆ ਹੁੰਦੀ ਹੈ, ਜਾਂ ਇੱਕ ਵਿਸ਼ੇਸ਼ ਕਿਸਮ ਦੇ ਸੱਭਿਆਚਾਰ ਨੂੰ ਆਪਣੇ ਨਾਲ ਲੈ ਕੇ ਜਾਂਦਾ, ਇਹ ਪਰੇਸ਼ਾਨੀ ਹੁੰਦੀ ਹੈ, ਜਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਉਹ ਕੁਛ ਐਸ ਕਿਸਮ ਦੀ ਗੱਲ ਕਰ ਰਿਹਾ ਜਿਹਦੇ ਨਾਲ ਸਾਡੀ ਪ੍ਰਭੂਤਾ ਨੂੰ, ਸਾਡੀ ਰਾਸ਼ਟਰੀਅਤਾ ਨੂੰ, ਸਾਡੇ ਸਮਾਜ ਨੂੰ, ਭਾਈਚਾਰੇ ਨੂੰ, ਸਾਡੇ ਸੰਗੀਤ ਨੂੰ, ਸਾਡੀ ਕਲਾ ਨੂੰ, ਸਾਡੀਆਂ ਫਿਲਮਾਂ ਨੂੰ ਕਿਸੇ ਕਿਸਮ ਦਾ ਖਤਰਾ ਉਤਪੰਨ ਹੋ ਸਕਦਾ ਹੈ। ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਪਰ ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਤਾਂ ਬਾਅਦ ਦੇ ਵਿੱਚ ਆਉਂਦੀਆਂ, ਕੁਛ ਵਪਾਰਕ ਜੈਲਸੀ ਕਰਕੇ, ਕੁਛ ਉਹ ਵਿਅਕਤੀ ਸ਼ਾਇਦ ਉਸ ਉਚਾਈ ਤੇ ਜਿਹੜੇ ਨਹੀਂ ਜਾ ਸਕਦੇ, ਜਾਂ ਕੁਛ ਉਹ ਵਿਅਕਤੀ ਜਿਹੜੇ ਆਪਣੇ ਆਪ ਨੂੰ, ਜਿਵੇਂ ਮਿਲਖਾ ਸਿੰਘ 100 ਮੀਟਰ ਦੇ ਵਿੱਚ ਓਲੰਪਿਕ ਦੇ ਵਿੱਚ ਰਿਕਾਰਡ ਬਣਾ ਕੇ ਆਇਆ ਸੀ ਤੇ ਲੰਮਾ ਸਮਾਂ ਉਹਦਾ ਨਾਂ ਬੋਲਦਾ ਰਿਹਾ, ਉਸ ਵਾਲੀ ਉਚਾਈ, ਦੌੜ ਜਾਂ ਉਸ ਕਿਸਮ ਦੀ ਪ੍ਰਭੂਤਾ ਨੂੰ ਨਹੀਂ ਹਾਸਲ ਕਰ ਸਕਦੇ, ਤਾਂ ਫਿਰ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ ਕਿ ਆਪਾਂ ਚੰਨ ਤੇ ਡਲੇ ਮਾਰਨ ਦੀ ਕੋਸ਼ਿਸ਼ ਕਰੀਏ। ਪਰ ਬਹੁਤ ਵਾਰੀ ਇਹ ਹੁੰਦਾ ਹੈ ਕਿ ਤੁਹਾਡੇ ਚਲਾਏ ਹੋਏ ਹਥਿਆਰ ਤੁਹਾਨੂੰ ਪੁੱਠੇ ਪੈ ਜਾਂਦੇ ਆ, ਤੁਹਾਡੀਆਂ ਕੀਤੀਆਂ ਹੋਈਆਂ ਗੱਲਾਂ ਤੁਹਾਡੇ ਸਾਹਮਣੇ ਆ ਜਾਂਦੀਆਂ, ਤੁਹਾਡੇ ਵੱਡੇ ਵੱਡੇ ਦਿੱਤੇ ਹੋਏ ਬਿਆਨ ਤੁਹਾਡੇ ਲਈ ਹੀ ਸਮੱਸਿਆ ਬਣ ਜਾਂਦੇ ਆ। ਇਸ ਕਿਸਮ ਦੀ ਹੀ ਕੁਝ ਗੱਲ ਮੈਨੂੰ ਇਹ ਲੱਗਦਾ ਹੈ ਕਿ ਇਸ ਮਸਲੇ ਨਾਲ ਜੁੜੀ ਹੋਈ ਹੈ। ਇਸ ਮਸਲੇ ਨੂੰ ਐਵੇਂ ਲਿਆ ਜਾ ਰਿਹਾ ਹੈ, ਜਦੋਂ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਹੋਣਾ ਸੀ ਤਾਂ ਉਦੋਂ ਇੱਕ ਵੱਡੀ ਗੱਲ ਇੱਕ ਵਿਸ਼ੇਸ਼ ਵਿਅਕਤੀ ਵੱਲੋਂ ਉਠਾਈ ਗਈ, ਜੋ ਪੰਜਾਬ ਦੇ ਵਿੱਚ ਆ ਕੇ ਪੰਜਾਬੀ ਦੀ ਅਲੰਬਰਦਾਰੀ ਕਰਨ ਦਾ ਦਾਅਵਾ ਕਰਦਾ ਹੈ, ਪੰਜਾਬ ਦੇ ਵਿੱਚੋਂ ਗੀਤਾਂ ਦੇ ਵਿੱਚ ਹੋਣ ਵਾਲੇ ਨਸ਼ਿਆਂ ਦੇ ਪ੍ਰਚਾਰ ਦੀ ਗੱਲ ਕਰਦਾ ਹੈ। ਤਾਂ ਉਸ ਨੇ ਕਿਹਾ, ਨਾਲ ਹੀ ਇੱਕ ਵਿਸ਼ੇਸ਼ ਰਾਜਨੀਤਿਕ ਦਲ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਇੱਥੇ ਉਹਦੇ ਗੀਤਾਂ ਦੇ ਵਿੱਚ ਜੇ ਕਿਤੇ ਨਸ਼ੇ ਦੀ ਗੱਲ ਆਉਂਦੀ ਹੈ ਤਾਂ ਉਹ ਨਹੀਂ ਹੋਣੀ ਚਾਹੀਦੀ। ਪਰੰਤੂ ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਜੇਕਰ ਇਹ ਗੱਲ ਕਿਸੇ ਵੀ ਸੱਭਿਆਚਾਰ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਰੋਕਣਾ ਚਾਹੀਦਾ ਹੈ। ਪਰ ਦੂਸਰੇ ਪਾਸੇ ਅਸੀਂ ਸਾਰੇ ਜਾਣਦੇ ਹਾਂ, ਜਿੱਥੇ ਸੱਭਿਆਚਾਰ ਦਾ ਵਿਹਾਰਕ ਪੱਖ ਹੁੰਦਾ ਹੈ, ਜਿੱਥੇ ਵਿਆਹ ਹੁੰਦਾ ਹੈ, ਵੱਡੇ ਵੱਡੇ ਮੈਰਿਜ ਪੈਲਸ ਹੁੰਦੇ ਆ, ਸਾਡੇ ਹਰ ਗਲੀ ਨੁੱਕਰ ਤੇ ਹਰ ਬਾਜ਼ਾਰ ਦੇ ਵਿੱਚ ਬੀਅਰ ਬਾਰ, ਪੱਬ ਬਣਨ ਲੱਗੇ ਹੋਏ ਹੈ, ਉੱਥੇ ਸਾਨੂੰ ਸੱਭਿਆਚਾਰ ਜਾਂ ਇਹਨਾਂ ਚੀਜ਼ਾਂ ਦਾ ਬਹੁਤ ਘੱਟ ਖਿਆਲ ਆਉਂਦਾ ਹੈ। ਕਈ ਵਾਰ ਐਂ ਲੱਗਦਾ ਕਿ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਕਰਨ ਲਈ ਅਸੀਂ ਇਸ ਕਿਸਮ ਦੀਆਂ ਗੱਲਾਂ ਲੱਭ ਲੈਂਦੇ ਹਾਂ। ਜਦੋਂ ਹਿੰਦੀ ਫਿਲਮਾਂ ਦੇ ਵਿੱਚ, ਜਿਹਨੂੰ ਬਾਲੀਵੁੱਡ ਕਿਹਾ ਜਾਂਦਾ ਹੈ, ਉੱਥੇ ਚੋਲੀ ਦੇ ਪਿੱਛੇ ਕਿਆ ਹੈ ਜਾਂ ਛਲਕਾਏ ਜਾਮ ਜਾਂ ਇਸ ਕਿਸਮ ਦੇ ਮੁਜ਼ਰੇ ਜਿਨ੍ਹਾਂ ਦੇ ਵਿੱਚ ਹੱਥਾਂ 'ਚ ਪੈਗ ਲਾ ਕੇ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ, ਉਸ ਕਿਸਮ ਦੀਆਂ ਲਗਾਤਾਰ ਗੱਲਾਂ ਹੁੰਦੀਆਂ ਰਹੀਆਂ, ਉਹਦੇ ਨਾਲ ਸਾਡੇ ਸੱਭਿਆਚਾਰ ਨੂੰ ਕਿਤੇ ਵੀ ਨੁਕਸਾਨ ਨਹੀਂ ਹੋਇਆ।
ਪਰ ਜੇ ਇੱਕ ਲਾਈਵ ਕੰਸਰਟ ਦੇ ਵਿੱਚ ਇੱਕ ਵਿਅਕਤੀ ਗਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਮਗਰ ਵੱਡੇ ਪੱਧਰ ਤੇ ਲੋਕ ਪੈ ਜਾਂਦੇ ਹੈ। ਕਈ ਵਿਅਕਤੀ ਇਹ ਵੀ ਕਹਿੰਦੇ ਆ ਕਿ ਸ਼ਾਇਦ ਇਹ ਕੋਈ ਪਬਲਿਸਿਟੀ ਸਟੰਟ ਹੋਵੇ। ਜੇ ਉਹ ਹੈ ਤਾਂ ਉਹ ਵੀ ਮਾੜੀ ਗੱਲ ਹੈ, ਪਰ ਜੇ ਕੋਈ ਵਿਅਕਤੀ ਇਸ ਕਿਸਮ ਨਾਲ ਸਿਰਫ ਵਿਰੋਧ ਕਰਕੇ ਹੀ ਵਿਰੋਧ ਕਰਦਾ ਹੈ ਤਾਂ ਇਹ ਉਸ ਤੋਂ ਵੀ ਮਾੜੀ ਗੱਲ ਹੈ। ਦਿਲਜੀਤ ਨੇ ਆਪਣੀ ਭਾਸ਼ਾ ਦਾ, ਆਪਣੇ ਸੱਭਿਆਚਾਰ ਦਾ, ਆਪਣੇ ਵਿਸ਼ੇਸ਼ ਖਿੱਤੇ ਪੰਜਾਬ ਦਾ ਤੇ ਭਾਰਤ ਦਾ ਤਿਰੰਗਾ ਆਪਣੇ ਮੋਢਿਆਂ ਤੇ ਲੈ ਕੇ ਆਪਣੇ ਰਾਸ਼ਟਰ ਦਾ ਜਿੱਥੇ ਜਿੱਥੇ ਵੀ ਗਿਆ ਉਹ ਨਾਮ ਆਪਣੇ ਨਾਲ ਲੈ ਕੇ ਗਿਆ। ਜਦੋਂ ਅਸੀਂ ਭਾਰਤ ਤੋਂ ਬਾਹਰ ਕਿਤੇ ਵੀ ਪਰਫਾਰਮ ਕਰਦੇ ਹਾਂ ਤਾਂ ਉੱਥੇ ਕਿਸੇ ਦੇ ਖਿੱਤੇ ਨੂੰ ਨਹੀਂ ਦੇਖਿਆ ਜਾਂਦਾ। ਉੱਥੇ ਕੋਈ ਵੀ ਵਿਅਕਤੀ ਗੁਜਰਾਤੀ, ਮਰਾਠੀ ਨਹੀਂ ਹੁੰਦਾ, ਉੱਥੇ ਉਹ ਭਾਰਤੀ ਹੁੰਦਾ। ਜੇ ਅੱਜ ਪੁਲਾੜ ਦੇ ਵਿੱਚ ਇੱਕ ਭਾਰਤੀ ਗਿਆ ਹੋਇਆ ਤਾਂ ਉਹ ਇੱਕ ਵਿਸ਼ੇਸ਼ ਖਿੱਤੇ ਦਾ ਵਿਅਕਤੀ ਨਹੀਂ ਗਿਆ, ਉਹ ਸਮੁੱਚੇ ਭਾਰਤ ਦਾ ਪ੍ਰਤੀਨਿਧ ਗਿਆ ਹੋਇਆ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਬਹੁਤ ਵਾਰੀ ਅਸੀਂ ਰਾਜਨੀਤੀ ਕਰਕੇ ਜਾਂ ਛੋਟੇ-ਛੋਟੇ ਕੁਝ ਸਾਡੇ ਗਾਇਕ ਹੈ ਜਿਹੜੇ, ਜਿਨ੍ਹਾਂ ਦੀ ਅੱਜ ਕੱਲ੍ਹ ਕਿਤੇ ਬਾਹਲੀ ਪੁੱਛ ਪ੍ਰਤੀਤ ਨਹੀਂ ਹੈ, ਉਹ ਅੱਜ ਆਪਣੇ ਆਪ ਨੂੰ ਵੱਡਾ ਕਰਨ ਲਈ, ਆਪਣੇ ਆਪ ਨੂੰ ਖਬਰਾਂ ਵਿੱਚ ਲਿਆਉਣ ਲਈ, ਆਪਣੇ ਆਪ ਨੂੰ ਟ੍ਰੈਂਡ ਦੇ ਨਾਲ ਚਲਾਉਣ ਲਈ ਇਸ ਕਿਸਮ ਦੀਆਂ ਕੁਝ ਗੱਲਾਂ ਬਾਤਾਂ ਕਰਦੇ ਰਹਿੰਦੇ ਹੈ। ਕਈ ਵਾਰੀ ਕਿਸੇ ਪੁਸਤਕ ਨੂੰ ਬੈਨ ਕਰਾਉਣ ਲਈ ਤੁਰ ਪੈਂਦੇ ਹੈ, ਗੀਤਾਂ ਨੂੰ ਬੈਨ ਕਰਾਉਣ ਲਈ, ਕਿਸੇ ਵਿਅਕਤੀ ਨੂੰ ਬੈਨ ਕਰਾਉਣ ਲਈ, ਉਹਨੂੰ ਪਿੱਛੇ ਖਿੱਚਣ ਲਈ ਅਸੀਂ ਪੂਰੀ ਤਾਣ ਲਾਉਣੇ ਹੈ। ਇਹ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਵਿਚਾਰਨ ਵਾਲਾ ਮਸਲਾ ਹੈ। ਇਸ ਕਿਸਮ ਦੀ ਨੈਗੇਟਿਵ ਪਬਲਿਸਿਟੀ ਹੈ ਜਿਹੜੀ ਉਹ ਕਿਸੇ ਵੀ ਵਿਅਕਤੀ ਨੂੰ ਅੱਗੇ ਲਿਜਾਣ ਦੇ ਵਿੱਚ ਬਹੁਤੀ ਸਹਾਈ ਨਹੀਂ ਹੁੰਦੀ। ਹੋ ਸਕੇ ਤਾਂ ਇਸ ਤੋਂ ਬਚਣ ਦੀ ਲੋੜ ਹੈ, ਪਰ ਜੇ ਨਹੀਂ ਵੀ ਬਚਣਾ ਤਾਂ ਝੰਡਾ ਚੱਕ ਕੇ ਫਿਰ ਉਸ ਦੇ ਨਾਲ ਜਿਹੜਾ ਸਾਹਮਣੇ ਵਾਲਾ ਵਿਅਕਤੀ ਹੈ ਲੜਨਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਤੋਂ ਬਾਅਦ ਜਿਹੜੇ ਉਹਦੇ ਮੁਕਾਬਲੇ 'ਚ ਵੱਡੀ ਲਕੀਰ ਖਿੱਚਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦੀ ਲਕੀਰ ਕਿਤੇ ਨਾ ਕਿਤੇ ਆਪਣੇ ਛੋਟੀ ਪੈ ਜਾਂਦੀ ਹੈ। ਇਸ ਕਰਕੇ ਹੌਸਲੇ ਤੇ ਵੱਡੀ ਉਡਾਣ ਦੇ ਨਾਲ ਤੁਸੀਂ ਕਦੇ ਵੀ ਬਾਜ ਨੂੰ ਕੁੱਕੜ ਉਡਾਰੀ ਵਾਂਗੂ ਛੋਟਾ ਕਰਕੇ ਨਹੀਂ ਦੇਖ ਸਕਦੇ। ਧੰਨਵਾਦ।